ਕਈ ਵਾਰੀ ਸਾਡੇ ਜੀਵਨ ਦਾ ਚਮਤਕਾਰ ਦੂਜਿਆਂ ਦੇ ਛੁਟਕਾਰੇ ਦਾ ਕਾਰਨ ਬਣਦਾ ਆ। ਇਸ ਲਈ ਵੀ ਸਾਡੇ ਜੀਵਨ ਦੇ ਵਿੱਚ ਬਿਮਾਰੀ ਆਉਂਦੀ ਆ। ਕਈ ਵਾਰੀ ਮਨੁੱਖ ਸਾਰੀਆਂ ਚੀਜ਼ਾਂ ਦੇ ਵਿੱਚ ਬਹੁਤ ਵਧੀਆ ਚੱਲ ਰਿਹਾ ਹੁੰਦਾ ਆ, ਪਰ ਉਹਦਾ ਰਿਸ਼ਤਾ ਪਰਮੇਸ਼ਵਰ ਦੇ ਨਾਲੋਂ ਟੁੱਟਾ ਹੋਇਆ ਹੁੰਦਾ ਆ। ਖਾਣ ਪੀਣ ਲਈ ਅੱਛਾ ਹੁੰਦਾ, ਪਹਿਨਣ ਦੇ ਲਈ ਅੱਛਾ ਹੁੰਦਾ, ਧੀਆਂ ਵੀ ਹੈਗੀਆਂ, ਪੁੱਤਰ ਵੀ ਹੈਗੇ, ਨੌਕਰ ਚਾਕਰ ਹੈਗੇ, ਅੱਛੀ ਬਿਜ਼ਨਸ ਹੈਗੀ, ਪਰ ਪਰਮੇਸ਼ਵਰ ਦੇ ਨਾਲ ਰਿਲੇਸ਼ਨਸ਼ਿਪ ਨਹੀਂ ਹੁੰਦੀ ਕਈ ਵਾਰੀ। ਤਾਂ ਉਹਦੇ ਜੀਵਨ ਦੇ ਵਿੱਚ ਕਈ ਵਾਰੀ ਇਹੋ ਜਿਹਾ ਕਸ਼ਟ ਆ ਜਾਂਦਾ ਆ, ਜਿਹੜਾ ਕਸ਼ਟ ਫਿਰ ਉਹਨੂੰ ਪਰਮੇਸ਼ਵਰ ਦੇ ਨਾਲ ਜੋੜਦਾ ਆ। ਜਿਹੜੀ ਬਿਮਾਰੀ ਫਿਰ ਉਹਨੂੰ ਪਰਮੇਸ਼ਵਰ ਦੇ ਨਾਲ ਜੋੜਦੀ, ਉਹ ਬਿਮਾਰੀ ਦਵਾਈਆਂ ਨਾਲ ਨਹੀਂ ਠੀਕ ਹੁੰਦੀ, ਉਹ ਬਿਮਾਰੀ ਫਾਂਡਿਆਂ ਨਾਲ ਨਹੀਂ ਠੀਕ ਹੁੰਦੀ, ਉਹ ਬਿਮਾਰੀ ਧਾਗਿਆਂ ਤਵੀਤਾਂ ਨਾਲ ਨਹੀਂ ਠੀਕ ਹੁੰਦੀ। ਪਰ ਜਦੋਂ ਫਿਰ ਇਨਸਾਨ ਪਰਮੇਸ਼ਵਰ ਦੇ ਹਜ਼ੂਰੀ ਵਿੱਚ ਆਣ ਕੇ ਬਹਿੰਦਾ ਆ ਔਰ ਆਪਣੇ ਮੂੰਹੋਂ ਕਹਿੰਦਾ, ਮੈਂ ਚੰਗਾ ਹੋਣਾ ਚਾਹੁੰਦਾ ਆ, ਮੈਨੂੰ ਚੰਗਿਆਂ ਕਰ, ਮੇਰੇ ਗੁਨਾਹ ਮਾਫ ਕਰ ਦੇ, ਜਾਂ ਉਹ ਦੂਰੀ ਜਿਹੜੀ ਤੇਰੇ ਮੇਰੇ ਵਿਚਕਾਰ ਆ ਉਹ ਖਤਮ ਹੋ ਜਾਏ, ਤਾਂ ਫਿਰ ਉਹ ਇਨਸਾਨ ਚੰਗਾ ਹੋ ਜਾਂਦਾ। ਕਿਉਂਕਿ ਪਰਮੇਸ਼ਵਰ ਚਾਹੁੰਦੇ ਆ, ਜਿੱਦਾਂ ਆਪਾਂ ਚਾਹੁੰਦੇ ਨਾ ਆਪਣੇ ਧੀਆਂ ਪੁੱਤ ਆਪਣੇ ਨੇੜੇ ਰਹਿਣ, ਆਪਣੀ ਆਗਿਆਕਾਰੀ ਦੇ ਵਿੱਚ ਰਹਿਣ, ਆਪਣੇ ਆਖੇ ਲੱਗਣ। ਅੱਜ ਬਹੁਤ ਸਾਰੇ ਲੋਕ ਆ ਜਿਨ੍ਹਾਂ ਦੀ ਪ੍ਰੇਅਰ ਰਿਕੁਐਸਟ ਇਹ ਹੈ ਕਿ ਉਹਨਾਂ ਦੇ ਬੱਚੇ ਆਖੇ ਲੱਗਣਾ ਸ਼ੁਰੂ ਕਰਨ। ਉਹਨਾਂ ਦੇ ਬੱਚੇ ਆਖੇ ਨਹੀਂ ਲੱਗਦੇ। ਬਹੁਤ ਸਾਰੇ ਪੇਰੈਂਟਸ ਸਾਨੂੰ ਆਣ ਕੇ ਮਿਲਦੇ, ਕਹਿੰਦੇ ਉਹ ਸਾਰਾ ਸਾਰਾ ਦਿਨ ਸਾਡੇ ਸਰੀਕੇ ਵਾਲਿਆਂ ਦੇ ਘਰਾਂ ਦੇ ਵਿੱਚ ਜਾ ਕੇ ਬੈਠੇ ਰਹਿੰਦੇ, ਪਰ ਸਾਡੇ ਘਰ ਨਹੀਂ ਬਹਿੰਦੇ। ਉਹ ਆਪਣੇ ਘਰ ਨਹੀਂ ਟਿਕਦੇ, ਆਪਣੇ ਘਰੋਂ ਰੋਟੀ ਨਹੀਂ ਖਾਂਦੇ, ਹੋਰਾਂ ਦੇ ਘਰਾਂ ਦੇ ਵਿੱਚੋਂ ਰੋਟੀ ਖਾਂਦੇ। ਤਾਂ ਮਾਂ ਪਿਓ ਦਾ ਦਿਲ ਦੁਖਦਾ ਆ। ਇਸੇ ਹੀ ਤਰ੍ਹਾਂ ਪਰਮੇਸ਼ਵਰ ਦਾ ਮਨ ਵੀ ਉਦਾਸ ਹੁੰਦਾ ਜਦੋਂ ਪਰਮੇਸ਼ਵਰ ਦੇ ਹੱਥਾਂ ਦਾ ਬਣਾਇਆ ਹੋਇਆ ਮਨੁੱਖ, ਪਰਮੇਸ਼ਵਰ ਦੇ ਹੱਥਾਂ ਦਾ ਸਿਰਜਿਆ ਹੋਇਆ ਮਨੁੱਖ ਧਾਗੇ ਤਵੀਤਾਂ ਦੇ ਪਿੱਛੇ ਤੁਰਿਆ ਫਿਰਦਾ ਆ, ਜਦੋਂ ਥਾਂ ਥਾਂ ਤੇ ਭਟਕਦਾ ਫਿਰਦਾ ਆ, ਉਹਦਾ ਦਿਲ ਵੀ ਦੁਖੀ ਹੁੰਦਾ ਕਿ ਇਹ ਆਂਢ ਗੁਆਂਢ ਦੇ ਘਰਾਂ ਵਿੱਚ ਤੁਰਿਆ ਫਿਰਦਾ, ਪਰ ਇਹ ਆਪਣੇ ਘਰ ਕਿਉਂ ਨਹੀਂ ਟਿਕਦਾ, ਇਹ ਮੇਰੇ ਨੇੜੇ ਕਿਉਂ ਨਹੀਂ ਬਹਿੰਦਾ, ਇਹ ਮੇਰੇ ਨਾਲ ਗੱਲਾਂ ਕਿਉਂ ਨਹੀਂ ਕਰਦਾ? ਤੇ ਫਿਰ ਉਹਦੇ ਜੀਵਨ 'ਚ ਕੋਈ ਨਾ ਕੋਈ ਇਹੋ ਜਿਹਾ ਕਸ਼ਟ ਵੀ ਪਰਮੇਸ਼ਵਰ ਦੀ ਮਹਿਮਾ ਨੂੰ ਪ੍ਰਗਟ ਕਰਨ ਦੇ ਲਈ ਆ ਜਾਂਦਾ ਕਿ ਇੱਕ ਟਰਨ ਉਸ ਬੰਦੇ ਦੀ ਲਾਈਫ ਦੇ ਵਿੱਚ ਆਉਂਦਾ ਕਿ ਉਸ ਬਿਮਾਰੀ ਦੇ ਵੱਸ ਪੈ ਕੇ ਪਰਮੇਸ਼ਵਰ ਦੇ ਕੋਲ ਆਉਂਦਾ ਆ, ਤੇ ਫਿਰ ਪਰਮੇਸ਼ਵਰ ਉਹਨੂੰ ਚੰਗਿਆਂ ਕਰਦੇ ਆ। ਤੇ ਯਾਦ ਰੱਖੋ, ਜਿਹੜੀ ਸਮੱਸਿਆ ਤੁਹਾਨੂੰ ਪਰਮੇਸ਼ਵਰ ਦੇ ਵਿੱਚ ਲੈ ਕੇ ਆਈ, ਉਹ ਸਮੱਸਿਆ ਨਹੀਂ ਆ, ਉਹ ਤਾਂ ਛੁਟਕਾਰਾ ਆ, ਉਹ ਤਾਂ ਗਵਾਹੀ ਆ। ਪਰ ਜਿਹੜਾ ਸੁੱਖ ਤੁਹਾਨੂੰ ਪਰਮੇਸ਼ਵਰ ਤੋਂ ਦੂਰ ਕਰ ਦੇਵੇ, ਅਸਲੀ ਦੁੱਖ ਉਹ। ਜੇ ਤੁਸੀਂ ਬਿਮਾਰੀ ਦਾ ਕਰਕੇ ਪਰਮੇਸ਼ਵਰ ਦੇ ਕੋਲ ਆਏ ਹੋ, ਉਹ ਉਹ ਕੋਈ ਦੁੱਖ ਨਹੀਂ ਆ, ਉਹ ਤਾਂ ਸੁੱਖ ਵਾਲੀ ਗੱਲ ਹੋ ਗਈ, ਉਹ ਤਾਂ ਖੁਸ਼ੀ ਵਾਲੀ ਗੱਲ ਹੋ ਗਈ। ਮੰਨ ਲਓ ਕਿਸੇ ਨੂੰ ਬੁਖਾਰ ਚੜ੍ਹੀ ਜਾਂਦਾ, ਚੜ੍ਹੀ ਜਾਂਦਾ, ਉਤਰਦਾ ਨਹੀਂ। ਉਹ ਇਸ ਕਰਕੇ ਪਰਮੇਸ਼ਵਰ ਦੇ ਕੋਲੇ ਆਇਆ ਕਿ ਉਹਨੇ ਡ੍ਰਿਪ ਵੀ ਲਗਾ ਕੇ ਦੇਖ ਲਏ, ਗਲੂਕੋਜ਼ ਚੜਾ ਕੇ ਦੇਖ ਲਏ, ਦਵਾਈਆਂ ਖਾ ਕੇ ਦੇਖ ਲਈਆਂ, ਫਾਂਡੇ ਕਰਾ ਕੇ ਦੇਖ ਲਏ, ਜਾਦੂ ਟੋਣੇ ਵੀ ਕਰਵਾ ਲਏ, ਚੌਂਕਾਂ 'ਚ ਵੀ ਨਹਾ ਲਿਆ, ਸਾਰਾ ਕੁਝ ਉਹਨੇ ਕਰਕੇ ਦੇਖ ਲਿਆ, ਪਰ ਗੱਲ ਬਣੀ ਨਹੀਂ। ਕਹਿੰਦਾ ਚਲੋ ਹੁਣ ਪਰਮੇਸ਼ਵਰ ਦੇ ਉੱਤੇ ਡੋਰਾਂ ਸਿੱਟ ਦਿਓ, ਹੁਣ ਪਰਮੇਸ਼ਵਰ ਦੇ ਲੜ ਲੱਗ ਜਾਓ, ਹੁਣ ਜੋ ਕਰੂ ਉਹੀ ਕਰੂ। ਤਾਂ ਫਿਰ ਉਹਦਾ ਬੁਖਾਰ ਜਿਹੜਾ ਆ ਉਹ ਤਾਂ ਇੱਕ ਚੰਗੀ ਚੀਜ਼ ਬਣ ਗਿਆ ਉਹਦੇ ਲਈ, ਜਿਹੜਾ ਬੁਖਾਰ ਉਹਨੂੰ ਪਰਮੇਸ਼ਵਰ ਦੇ ਕੋਲ ਲੈ ਆਇਆ।
ਪਰ ਜੇ ਕੋਈ ਇਨਸਾਨ ਪਹਿਲਾਂ ਪਰਮੇਸ਼ਵਰ ਦੇ ਵਿੱਚ ਆ, ਉਹਨੂੰ ਬਰਕਤ ਤੇ ਬਰਕਤ ਮਿਲੀ ਜਾ ਰਹੀ, ਸ਼ਿਫਾ ਤੇ ਸ਼ਿਫਾ ਮਿਲੀ ਜਾ ਰਹੀ, ਗਵਾਹੀ ਤੇ ਗਵਾਹੀ ਬਣੀ ਜਾ ਰਹੀ ਆ, ਔਰ ਫਿਰ ਉਹ ਆਪਣੇ ਸੁੱਖ ਆਰਾਮ ਦਾ ਕਰਕੇ ਪਰਮੇਸ਼ਵਰ ਤੋਂ ਹੀ ਦੂਰ ਹੋ ਜਵੇ, ਤਾਂ ਉਹ ਕਾਹਦਾ ਸੁੱਖ? ਉਹ ਤਾਂ ਦੁੱਖ ਆ ਜਿਹੜਾ ਉਹਨੂੰ ਨਰਕ ਦੇ ਰਾਹ ਦੇ ਉੱਤੇ ਪਾ ਰਿਹਾ ਹੈ। ਇਸ ਲਈ ਕਈ ਵਾਰੀ ਬਿਮਾਰੀਆਂ ਸਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦੀ ਮਹਿਮਾ ਨੂੰ ਪ੍ਰਗਟ ਕਰਨ ਦੇ ਲਈ ਵੀ ਆਉਂਦੀਆਂ ਹੈ। ਹਾਲੇਲੂਇਆ। ਤੁਹਾਨੂੰ ਸਮਝ ਆ ਰਹੀ ਹੈ ਅੱਜ ਦਾ ਵਚਨ? Thank you. ਤੇ ਲਾਸਟ ਦੇ ਵਿੱਚ ਇੱਕ ਕਾਰਨ ਆ ਬਿਮਾਰੀ ਆਉਣ ਦਾ, ਉਹ ਆ ਜਦੋਂ ਮਨੁੱਖ ਆਪਣਾ ਧਿਆਨ ਨਹੀਂ ਰੱਖਦੇ ਤੇ ਆਪਣੇ ਮੂੰਹ ਦੇ ਉੱਤੇ ਕੰਟਰੋਲ ਨਹੀਂ ਰਹਿੰਦਾ ਉਹਨਾਂ ਨੂੰ, ਆਪਣੇ ਜੀਭ ਦੇ ਸਵਾਦ ਦੇ ਜਦੋਂ ਗੁਲਾਮ ਹੋ ਜਾਂਦੇ ਆ, ਉਦੋਂ ਵੀ ਬਿਮਾਰੀ ਆਉਂਦੀ ਆ। ਹੁਣ ਮੰਨ ਲਓ ਤੁਸੀਂ ਪਾਪ ਨਹੀਂ ਕਰਦੇ, ਤੁਸੀਂ ਤਾਂ ਪੁੰਨ ਕਰਨ ਵਾਲੇ ਹੋ, ਤੁਸੀਂ ਗਰੀਬ ਨੂੰ ਦੇਖਦੇ ਹੋ, ਉਹਦੀ ਮਦਦ ਕਰਦੇ ਹੋ, ਤੁਸੀਂ ਪ੍ਰਾਰਥਨਾ ਪੂਰਾ ਸਮਾਂ ਕਰਦੇ ਆ, ਤੁਸੀਂ ਪਰਮੇਸ਼ਵਰ ਦੇ ਨਾਲ ਬਹੁਤ ਪ੍ਰੇਮ ਕਰਦੇ, ਸੱਚਾਈ ਦੇ ਨਾਲ ਚੱਲਦੇ, ਵਫਾਦਾਰੀ ਦੇ ਨਾਲ ਚੱਲਦੇ ਆ, ਪਰ ਪੇਟੂ ਆ, ਖਾਂਦੇ ਬਹੁਤ ਆ, ਤਲਿਆ ਹੀ ਖਾਈ ਜਾਂਦੇ ਆ, ਰੋਜ਼ ਜੰਕ ਫੂਡ ਖਾਈ ਜਾਂਦੇ ਆ, ਉਹ ਚੀਜ਼ਾਂ ਖਾਂਦੇ ਜਿਹੜੀਆਂ ਸਰੀਰ ਦੇ ਲਈ ਨੁਕਸਾਨ ਵਾਲੀਆਂ ਆ। ਬਦਾਮ ਜਿਹੜੇ ਆ ਉਹ ਸਰੀਰ ਨੂੰ ਕਹਿੰਦੇ ਐਨਰਜੀ ਦਿੰਦੇ ਆ, ਪਰ ਜੇ ਤੁਸੀਂ ਇਕੱਲੇ ਬਦਾਮ ਹੀ ਖਾਈ ਜਾਓਗੇ, ਐਨਰਜੀ ਆ ਜਾਏ, ਤਾਂ ਗਰਮੀ ਦੇ ਨਾਲ ਬਵਾਸੀਰ ਵੀ ਹੋ ਸਕਦੀ ਆ, ਕਿਉਂਕਿ ਉਹ ਗਰਮ ਚੀਜ਼ ਆ। ਅੰਬ ਜਿਹੜੇ ਆ ਉਹ ਬਹੁਤ ਸਵਾਦ ਆ, ਫਲਾਂ ਦਾ ਰਾਜਾ ਆ, ਪਰ ਜੇ ਤੁਸੀਂ ਅੰਬ ਹੀ ਚੂਪੀ ਜਾਓ, ਤੁਹਾਡਾ ਪੇਟ ਵੀ ਖਰਾਬ ਹੋਊਗਾ, ਮੂੰਹ 'ਚ ਵੀ ਛਾਲੇ ਹੋ ਜਾਣਗੇ। ਹਰ ਚੀਜ਼ ਇੱਕ ਲਿਮਿਟ ਦੇ ਵਿੱਚ ਹੋਣੀ ਚਾਹੀਦੀ ਹੈ। ਤਾਂ ਬਿਮਾਰੀ ਦਾ ਕਾਰਨ ਬਹੁਤ ਸਾਰੇ ਬੱਚੇ ਆ, ਉਹ ਬਹੁਤ ਸਾਰੀਆਂ ਚਟਪਟੀਆਂ ਚੀਜ਼ਾਂ ਖਾਂਦੇ, ਪੈਕੇਟ ਬੰਦ ਚੀਜ਼ਾਂ ਖਾਂਦੇ, ਜਿਹੜੀਆਂ ਸਿਹਤ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਆ। ਤੇ ਮਾਵਾਂ ਆਪਣਾ ਘਰ ਦਾ ਕੰਮ ਨਿਬੇੜਨ ਦਾ ਕਰਕੇ ਦਸ ਰੁਪਈਏ ਦੇ ਕੇ ਉਹਨਾਂ ਨੂੰ ਦੁਕਾਨ ਨੂੰ ਤੋਰ ਛੱਡਦੀਆਂ ਵੀ ਚੱਲ ਜਿੰਨੀ ਦੇਰ ਤੱਕ ਇਹਦੇ ਹੱਥ 'ਚ ਰਹੂਗਾ, ਓਨੀ ਦੇਰ ਤੱਕ ਇਹਦਾ ਮੂੰਹ ਬੰਦ ਰਹੂਗਾ, ਤੇ ਮੈਂ ਆਪਣਾ ਕੰਮ ਨਿਬੇੜ ਲੈਂਦੀ, ਮੈਂ ਆਪਣਾ ਡਰਾਮਾ ਹੀ ਦੇਖ ਲੈਂਦੀ ਆ, ਕੁਝ ਵੀ ਕਰ ਲਓ। ਤਾਂ ਕੀ ਹੈ ਕਿ ਜਦੋਂ ਅਸੀਂ ਆਪਣੇ ਆਪ ਉੱਤੇ ਕੰਟਰੋਲ ਨਹੀਂ ਰੱਖਦੇ, ਆਪਣੇ ਮੂੰਹ ਤੇ ਕੰਟਰੋਲ ਨਹੀਂ ਰੱਖਦੇ, ਖਾਣਾ ਜ਼ਿਆਦਾ, ਬੈਠੇ ਰਹਿਣਾ ਜ਼ਿਆਦਾ, ਘੁੰਮਣਾ ਨਹੀਂ, ਕਸਰਤ ਨਹੀਂ ਕਰਨੀ, ਤਾਂ ਫਿਰ ਕੀ ਆਊਗਾ? ਬਿਮਾਰੀ ਆਊਗੀ ਨਾ। ਤਾਂ ਬਿਮਾਰੀ ਦਾ ਇਹ ਵੀ ਬਹੁਤ ਵੱਡਾ ਕਾਰਨ ਹੈ ਕਿ ਅਸੀਂ ਜੀਭ ਦੇ ਗੁਲਾਮ ਆ, ਕਿ ਅੱਜ ਮੇਰਾ ਆਹ ਨਹੀਂ ਖਾਣ ਨੂੰ ਜੀ ਕਰਦਾ, ਆਹ ਮੰਗਾਓ ਜੀ, ਅੱਜ ਮੇਰਾ ਆਹ ਨਹੀਂ ਖਾਣ ਨੂੰ ਜੀ ਕਰਦਾ, ਆਹ ਮੰਗਾਓ ਜੀ, ਮੇਰਾ ਮਿੱਠਾ ਹੀ ਖਾਣ ਨੂੰ ਜੀ ਕਰੀ ਜਾਂਦਾ, ਕੌੜਾ ਹੀ ਖਾਣ ਨੂੰ ਦਿਲ ਕਰੀ ਜਾਂਦਾ। ਇਸ ਲਈ ਸਾਨੂੰ ਬਹੁਤ ਜ਼ਰੂਰੀ ਆ ਕਿ ਅਸੀਂ ਸਾਰੀਆਂ ਚੀਜ਼ਾਂ ਨੂੰ ਮੇਨਟੇਨ ਰੱਖ ਸਕੀਏ, ਬੈਲੈਂਸ ਦੇ ਵਿੱਚ ਕਰ ਸਕੀਏ ਅਸੀਂ ਉਹਨਾਂ ਨੂੰ।
ਸਾਡੀ ਪ੍ਰਾਰਥਨਾ ਜਿਹੜੀ ਆ ਉਹ ਸਹੀ ਤਰੀਕੇ ਨਾਲ ਹੋਣੀ ਚਾਹੀਦੀ ਹੈ, ਪੂਰੀ ਹੋਣੀ ਚਾਹੀਦੀ ਆ। ਸਾਡਾ ਵਿਸ਼ਵਾਸ ਜਿਹੜਾ ਹੈ ਉਹ ਸਹੀ ਹੋਣਾ ਚਾਹੀਦਾ ਔਰ ਪੂਰਾ ਹੋਣਾ ਚਾਹੀਦਾ ਆ। ਸਾਡੇ ਜੀਵਨ ਦੇ ਵਿੱਚ ਗੁਨਾਹ ਨਹੀਂ ਹੋਣੇ ਚਾਹੀਦੇ, ਪਾਪ ਨਹੀਂ ਹੋਣਾ ਚਾਹੀਦਾ, ਪਰਮੇਸ਼ਵਰ ਦੀ ਧਾਰਮਿਕਤਾ ਹੋਣੀ ਚਾਹੀਦੀ ਆ। ਵਚਨ ਦੇ ਅਨੁਸਾਰ ਅਸੀਂ ਚੱਲਣ ਵਾਲੇ ਹੋਣੇ ਚਾਹੀਦੇ ਆ। ਸਿਹਤ ਦੇ ਅਨੁਸਾਰ ਅਸੀਂ ਖਾਣ ਵਾਲੇ ਹੋਣੇ ਚਾਹੀਦੇ ਆ। ਹੁਣ ਮੰਨ ਲਓ ਕਿਸੇ ਦਾ ਵਿਆਹ ਆ ਸਿਆਲਾਂ ਦੇ ਵਿੱਚ, ਤੁਸੀਂ ਜਿਹੜੇ ਆ ਉਹ ਗਰਮੀਆਂ ਵਾਲੇ ਕੱਪੜੇ ਟੌਰ ਕੱਢਣ ਨੂੰ ਪਾ ਕੇ ਚਲੇ ਜਾਓ, ਸ਼ਾਮਾਂ ਨੂੰ ਆਣ ਕੇ ਬੁਖਾਰ ਚੜ ਜਾਵੇ, ਇਹ 'ਚ ਪ੍ਰਭੂ ਦਾ ਕੀ ਕਸੂਰ ਆ? ਜਾਂ ਇਹਦੇ 'ਚ ਦੁਸ਼ਟ ਆਤਮੇ ਦਾ ਕੀ ਕਸੂਰ ਆ? ਫਿਰ ਤੁਸੀਂ ਕਹੋ ਵੀ ਮੈਨੂੰ ਦੁਸ਼ਟ ਆਤਮਾ ਨੇ ਬਿਮਾਰ ਕਰ ਦਿੱਤਾ, ਮੈਂ ਤਾਂ ਸਵੇਰੇ ਚੰਗਾ ਭਲਾ ਸੀ। ਉਹਨੇ ਤਾਂ ਜਾ ਕੇ ਪ੍ਰਭੂ ਅੱਗੇ ਮਿੰਨਤਾਂ ਕਰਨੀ ਆ, ਕਹਿਣਾ ਝੂਠ ਬੋਲਦਾ, ਇਹਨੂੰ ਫੜ, ਇਹਨੂੰ ਸਜ਼ਾ ਦੇ, ਮੈਂ ਨਹੀਂ ਇਹਨੂੰ ਕੀਤਾ, ਇਹਨੇ ਕੱਪੜੇ ਗਲਤ ਪਾਏ ਸੀ, ਇਹਨੂੰ ਇਹ ਠੰਡ ਨਾਲ ਬਿਮਾਰ ਹੋਇਆ ਆ। ਤਾਂ ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਸਾਨੂੰ ਬੈਲੈਂਸ ਵਿੱਚ ਕਰਨ ਦੀ ਜ਼ਰੂਰਤ ਆ। ਇਸ ਲਈ ਸਾਨੂੰ ਆਪਣੇ ਖਾਣ ਪੀਣ ਦਾ ਧਿਆਨ ਰੱਖਣ ਦਾ ਜ਼ਰੂਰਤ ਆ। ਆਪਣੀ ਆਤਮਾ ਦੇ ਭੋਜਨ ਦਾ ਧਿਆਨ ਰੱਖੋ, ਆਪਣੇ ਸਰੀਰ ਦੇ ਭੋਜਨ ਦਾ ਵੀ ਧਿਆਨ ਰੱਖੋ। ਪ੍ਰੇਅਰ ਪ੍ਰੋਪਰ ਕਰੋ, ਕਸਰਤ ਜਿਹੜੀ ਆ ਉਹ ਪ੍ਰੋਪਰ ਕਰੋ, ਨੀਂਦ ਜਿਹੜੀ ਆ ਉਹ ਪ੍ਰੋਪਰ ਲਵੋ, ਜਿੰਨੀ ਤੁਹਾਨੂੰ ਚਾਹੀਦੀ ਆ, ਜਿੰਨਾ ਜਿਸਮ ਨੂੰ ਸੌਣਾ ਚਾਹੀਦਾ ਓਨਾ ਹੀ ਸੌਵੋ। ਜੇ ਤੁਸੀਂ ਬਹੁਤ ਜ਼ਿਆਦਾ ਸੌਵੋਗੇ ਤਦ ਵੀ ਬਿਮਾਰੀ ਆਊਗੀ, ਤੇ ਜੇ ਤੁਸੀਂ ਨਹੀਂ ਸੌਵੋਗੇ ਤਦ ਵੀ ਬਿਮਾਰੀ ਆਊਗੀ। ਜੇ ਤੁਸੀਂ ਹੱਦ ਨਾਲੋਂ ਵੱਧ ਖਾਓਗੇ ਤਦ ਵੀ ਬਿਮਾਰੀ ਆਊਗੀ, ਤੇ ਜੇ ਨਹੀਂ ਖਾਓਗੇ ਤਦ ਵੀ ਬਿਮਾਰੀ ਆਊਗੀ। ਇਸ ਲਈ ਸਾਰੀਆਂ ਚੀਜ਼ਾਂ ਨੂੰ ਬੈਲੈਂਸ ਵਿੱਚ ਕਰੋ, ਔਰ ਬੈਲੈਂਸ ਕਰਨ ਦੇ ਲਈ ਪਰਮੇਸ਼ਵਰ ਨੇ ਬੁੱਧੀ ਦਾ ਵਰਦਾਨ ਆਪਾਂ ਨੂੰ ਦਿੱਤਾ ਆ। ਔਰ ਪਰਮੇਸ਼ਵਰ ਨੂੰ ਕਹੋ ਕਿ ਪ੍ਰਭੂ ਮੇਰੀ ਬੁੱਧ ਨੂੰ ਖੋਲੋ ਔਰ ਮੈਨੂੰ ਦੱਸੋ ਕਿ ਮੇਰੇ ਜੀਵਨ ਦਾ ਕਸ਼ਟ ਇਹਨਾਂ ਪੰਜਾਂ ਕਾਰਨਾਂ ਦੇ ਵਿੱਚੋਂ ਕਿੱਥੇ ਜਾ ਕੇ ਨਿਕਲਦਾ ਹੈ। ਹੁਣ ਕਈ ਲੋਕੀ ਗਰੀਬੀ ਦੇ ਬੰਧਨ ਦੇ ਵਿੱਚ ਆ। ਜੇ ਐਵਰੀਡੇ ਆਪਾਂ ਬਾਹਰੋਂ ਹੀ ਮੰਗਾ ਮੰਗਾ ਕੇ ਖਾਈ ਜਾਵਾਂਗੇ, ਖਾਧਿਆਂ ਤਾਂ ਖੂਹ ਖਾਲੀ ਹੋ ਜਾਂਦੇ ਆ। ਕਈ ਜਣੇ ਫੈਸ਼ਨ ਦੇ ਗੁਲਾਮ ਆ, ਉਹ ਕੱਪੜੇ ਹੀ ਖਰੀਦੀ ਜਾਂਦੇ ਆ, ਘਰ ਦੇ ਵਿੱਚ ਆਟਾ ਭਾਵੇਂ ਹੋਵੇ ਨਾ ਹੋਵੇ, ਫੈਸ਼ਨ ਦੇ ਕੱਪੜੇ ਖਰੀਦੀ ਜਾਣੇ, ਫੈਸ਼ਨ ਦੇ ਬੋਦੇ ਰੰਗ ਕਰਾਈ ਜਾਣੇ ਆ, ਹੋਰਾਂ ਚੀਜ਼ਾਂ ਵੱਲ ਨੂੰ ਲਾਈ ਜਾਣੇ ਪੈਸੇ, ਸ਼ਾਪਿੰਗ ਐਕਸਟਰਾ ਕਰੀ ਜਾਣੀ ਉਹਨਾਂ ਨੇ, ਤਾਂ ਨਿਆਣਿਆਂ ਦੀਆਂ ਫੀਸਾਂ ਪੈਂਡਿੰਗ ਰਹਿ ਜਾਂਦੀਆਂ ਆ। ਸਾਨੂੰ ਸਮਝ ਨਾਲ ਚੱਲਣ ਦੀ ਜ਼ਰੂਰਤ ਆ। ਔਰ ਵਚਨ ਦੇ ਵਿੱਚ ਲਿਖਿਆ ਪਰਮੇਸ਼ਵਰ ਨੇ ਸਾਨੂੰ ਸੰਜਮ ਸਮਝ ਦਾ ਆਤਮਾ ਦਿੱਤਾ। ਕਹਿੰਦਾ ਡਰ ਦਾ ਆਤਮਾ ਨਹੀਂ ਦਿੱਤਾ, ਦਲੇਰੀ ਦਾ, ਸਗੋਂ ਸੰਜਮ ਤੇ ਸਮਝ ਦਾ। ਇਸ ਲਈ ਸਾਰੀਆਂ ਚੀਜ਼ਾਂ ਨੂੰ ਸਕੈਨ ਕਰੋ ਆਪਣੇ ਜੀਵਨ ਦੇ ਵਿੱਚ ਕਿ ਮੇਰੇ ਜੀਵਨ ਦੀ ਬਿਪਤਾ ਕਿੱਥੋਂ ਆ ਰਹੀ ਆ, ਦੁਸ਼ਟ ਆਤਮਾ ਦੇ ਰਾਹੀਂ ਆ ਰਹੀ ਆ ਜਾਂ ਮੇਰੀਆਂ ਆਪਣੀਆਂ ਅਣਗਹਿਲੀਆਂ ਦਾ ਕਰਕੇ ਆ ਰਹੀ ਆ, ਪਾਪ ਦਾ ਕਰਕੇ ਆ ਰਹੀ ਆ, ਜਾਂ ਫਿਰ ਮੈਂ ਆਪਣੀ ਜੀਭ ਦਾ ਜਿਹੜਾ ਆ ਚਸਕਾ ਉਹਦਾ ਗੁਲਾਮ ਆ, ਇਸ ਲਈ ਆ ਰਹੀ ਆ। ਤਾਂ ਬਹੁਤ ਸਾਰੇ ਕਾਰਨ ਤੁਹਾਨੂੰ ਨਜ਼ਰ ਆਉਣਗੇ ਔਰ ਪਰਮੇਸ਼ਵਰ ਦਾ ਆਤਮਾ ਤੁਹਾਡੀ ਅਗਵਾਈ ਕਰੂਗਾ। ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਹੁੰਦੀ ਰਹੇ। ਆਮੀਨ, ਆਮੀਨ। God bless you.